Bhai Taru Singh Ji 18ਵੀਂ ਸਦੀ ਦੇ ਸ਼ਹੀਦ ਸਿੱਖ ਸਨ, ਜਿਨ੍ਹਾਂ ਨੇ ਆਪਣੇ ਧਰਮ ਅਤੇ ਸਿੱਖੀ ਲਈ ਆਪਣਾ ਸਿਰ ਦੇਣ ਤੋਂ ਵੀ ਪਿੱਛੇ ਨਹੀਂ ਹਟੇ। ਆਪ ਜੀ ਦਾ ਜਨਮ 1720 ਈਸਵੀ ਵਿੱਚ ਪਿੰਡ ਪੂਲਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸੰਧੂ ਜੱਟ ਪਰਿਵਾਰ ਵਿੱਚ ਹੋਇਆ। ਬਚਪਨ ਵਿੱਚ ਹੀ ਉਹਨਾਂ ਦੇ ਪਿਤਾ ਭਾਈ ਜੋਧ ਸਿੰਘ ਇੱਕ ਲੜਾਈ ਵਿੱਚ ਸ਼ਹੀਦ ਹੋ ਗਏ ਸਨ ਅਤੇ ਉਹਨਾਂ ਦੀ ਮਾਤਾ ਬੀਬੀ ਧਰਮ ਕੌਰ ਨੇ ਉਹਨਾਂ ਨੂੰ ਸਿੱਖ ਧਰਮ ਦੀਆਂ ਸਿੱਖਿਆਵਾਂ ਨਾਲ ਪਾਲਿਆ। ਭਾਈ ਤਾਰੂ ਸਿੰਘ ਜੀ ਆਪਣੇ ਹੱਥਾਂ ਨਾਲ ਖੇਤੀ ਕਰਦੇ ਅਤੇ ਆਪਣੀ ਕਮਾਈ ਦਾ ਵੱਡਾ ਹਿੱਸਾ ਲੰਗਰ, ਦਵਾਈਆਂ ਅਤੇ ਹੋਰ ਜ਼ਰੂਰੀ ਵਸਤਾਂ ਰਾਹੀਂ ਗੁਪਤ ਸਿੱਖ ਫੌਜਾਂ ਦੀ ਸੇਵਾ ਲਈ ਲਗਾ ਦਿੰਦੇ। ਉਸ ਸਮੇਂ ਦੇ ਮੁਗਲ ਹਾਕਮ ਜ਼ਕਰੀਆ ਖਾਨ ਨੇ ਸਿੱਖਾਂ ਉੱਤੇ ਬੇਹੱਦ ਜ਼ੁਲਮ ਢਾਏ ਹੋਏ ਸਨ। ਕੇਸਾਂ ਵਾਲੇ ਸਿੱਖਾਂ ਦੇ ਸਿਰਾਂ ਦੀ ਕੀਮਤ ਰੱਖੀ ਗਈ ਸੀ। ਭਾਈ ਤਾਰੂ ਸਿੰਘ ਜੀ ਦੀ ਸੇਵਾ, ਦਲੇਰੀ ਅਤੇ ਗੁਰਸਿੱਖੀ ਨਿਭਾਉਣ ਦੀ ਖਬਰ ਇੱਕ ਆਦਮੀ ਅਕੀਲ ਦਾਸ ਨਿਰੰਜਣੀਆ ਨੇ ਲਾਹੌਰ ਦੇ ਨਾਇਬ ਜ਼ਕਰੀਆ ਖਾਨ ਤੱਕ ਪਹੁੰਚਾਈ। ਖਾਨ ਨੇ ਤੁਰੰਤ ਭਾਈ ਸਾਹਿਬ ਨੂੰ ਫੜਨ ਲਈ ਫੌਜ ਭੇਜੀ, ਪਰ ਜਦੋਂ ਸਿਪਾਹੀ ਪਹੁੰਚੇ, ਭਾਈ ਤਾਰੂ ਸਿੰਘ ਜੀ ਨੇ ਉਹਨਾਂ ਦੀ ਸਤਿਕਾਰ ਨਾਲ ਸੇਵਾ ਕੀਤੀ ਤੇ ਖੁਸ਼ੀ-ਖੁਸ਼ੀ ਗ੍ਰਿਫਤਾਰੀ ਲਈ ਤਿਆਰ ਹੋ ਗਏ। ਪਿੰਡ ਵਾਲਿਆਂ ਅਤੇ ਹੋਰ ਸਿੱਖਾਂ ਨੇ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਭਾਈ ਤਾਰੂ ਸਿੰਘ ਜੀ ਨੇ ਇਨਕਾਰ ਕਰ ਦਿੱਤਾ, ਕਿਉਂਕਿ ਉਹ ਮੁਗਲਾਂ ਨੂੰ ਦੱਸਣਾ ਚਾਹੁੰਦੇ ਸਨ ਕਿ ਸਿੱਖ ਮੌਤ ਤੋਂ ਨਹੀਂ ਡਰਦੇ। ਲਾਹੌਰ ਲਿਜਾ ਕੇ ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਜੀ ਨੂੰ ਆਪਣਾ ਕੇਸ ਕੱਟਣ ਜਾਂ ਧਰਮ ਤਿਆਗ ਕੇ ਮੁਸਲਿਮ ਬਣਨ ਦਾ ਫਰਮਾਨ ਦਿੱਤਾ, ਪਰ ਭਾਈ ਸਾਹਿਬ ਨੇ ਕਿਹਾ, "ਮੇਰੇ ਕੇਸ ਮੇਰੇ ਗੁਰੂ ਜੀ ਦੀ ਮਿਹਰ ਹਨ, ਇਹ ਮੈਂ ਕਦੇ ਨਹੀਂ ਕਟਵਾਵਾਂਗਾ। ਮੈਂ ਸਿਰ ਕਟਾ ਸਕਦਾ ਹਾਂ, ਪਰ ਸਿੱਖੀ ਨਹੀਂ ਛੱਡ ਸਕਦਾ।" ਜਦੋਂ ਨਾਈ ਉਹਨਾਂ ਦੇ ਕੇਸ ਨਹੀਂ ਕੱਟ ਸਕਿਆ, ਤਾਂ ਖਾਨ ਨੇ ਇੱਕ ਮੋਚੀ ਨੂੰ ਉਹਨਾਂ ਦੀ ਖੋਪੜੀ ਉਤਾਰਨ ਦਾ ਹੁਕਮ ਦਿੱਤਾ। ਇਸ ਦੁਖਦਾਈ ਵੇਲੇ ਵੀ ਭਾਈ ਤਾਰੂ ਸਿੰਘ ਜੀ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ। ਮੰਨਿਆ ਜਾਂਦਾ ਹੈ ਕਿ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਉਤਰਨ ਤੋਂ ਬਾਅਦ ਵੀ 22 ਦਿਨ ਤੱਕ ਗੁਰੂ ਦੇ ਭਾਣੇ ਵਿੱਚ ਜਿਉਂਦੇ ਰਹੇ। ਕੁਝ ਦਿਨਾਂ ਬਾਅਦ ਜ਼ਕਰੀਆ ਖਾਨ ਨੂੰ ਇੱਕ ਭਿਆਨਕ ਬਿਮਾਰੀ ਹੋ ਗਈ। ਲੋਕਾਂ ਨੇ ਆਖਿਆ ਕਿ ਇਹ ਭਾਈ ਤਾਰੂ ਸਿੰਘ ਜੀ ਦੀ ਆਤਮਿਕ ਸ਼ਕਤੀ ਦਾ ਪ੍ਰਭਾਵ ਹੈ। ਖਾਨ ਨੇ ਆਪਣੀ ਬਿਮਾਰੀ ਤੋਂ ਛੁਟਕਾਰਾ ਪਾਉਣ ਲਈ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਨਾਲ ਆਪਣੇ ਸਿਰ ਤੇ ਮਾਰ ਕੇ ਮਾਫੀ ਮੰਗੀ, ਪਰ 22 ਦਿਨਾਂ ਬਾਅਦ ਖਾਨ ਮਰ ਗਿਆ ਅਤੇ ਇਸ ਦੀ ਖਬਰ ਸੁਣ ਕੇ ਭਾਈ ਤਾਰੂ ਸਿੰਘ ਜੀ ਨੇ ਵੀ ਸ਼ਹੀਦੀ ਪ੍ਰਾਪਤ ਕਰ ਲਈ। ਉਹਨਾਂ ਦੀ ਕੁਰਬਾਨੀ ਸਿੱਖ ਇਤਿਹਾਸ ਵਿੱਚ ਸਦਾ ਯਾਦ ਰੱਖੀ ਜਾਵੇਗੀ ਅਤੇ ਅਸੀਂ ਨਿਤਨੇਮ ਦੀ ਅਰਦਾਸ ਵਿੱਚ ਉਹਨਾਂ ਦੀ ਬਹਾਦਰੀ ਨੂੰ ਹਮੇਸ਼ਾ ਯਾਦ ਕਰਦੇ ਹਾਂ। ਸਤਿ ਸ੍ਰੀ ਅਕਾਲ।